ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪ੍ਰਿੰਸ ਡੇਅਰੀ ਫਾਰਮ, ਪਿੰਡ ਜਗਦੇਵ ਖੁਰਦ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤਿੰਨੇ ਸੂਏ ਸਵਾਏ ਆ ਤੇ ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਵਧੀਆ, ਕਿਰਪਾ, ਤੁਸੀਂ ਸੁਣਾਓ ਵੀਰ ਜੀ।
ਵਧੀਆ, ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਬਗੀਚੇ ਵੀਰ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਬਾਹਰ ਚੜ੍ਹਦੀ ਕਲਾ ਜੀ।
ਮਹਾਰਾਜ ਚੜ੍ਹਦੀਆਂ ਕਲਾ ਜੀ ਰੱਖੇ।
ਹਾਂਜੀ ਹਾਂਜੀ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ। ਫੋਨ
ਅਜਨਾਲੇ ਦੇ ਨਾਲ ਹੀ ਵੀਰ ਜੀ 5 ਕਿਲੋਮੀਟਰ ਤੇ ਆਪਣਾ ਪਿੰਡ ਜੀ, ਏਅਰਪੋਰਟ ਤੋਂ ਆਪਣਾ 17 ਕਿਲੋਮੀਟਰ ਪਿੰਡ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਫੋਨ ਨੰਬਰ ਭਾਜੀ ਬੋਲ ਦਿਓ।
ਫੋਨ ਨੰਬਰ 95012 96185। ਹਾਂਜੀ ਹਾਂਜੀ।
ਠੀਕ ਆ ਜੀ। ਇਹ ਕਰੀਏ ਸ਼ੁਰੂਆਤ ਕੇ ਕਰਨੀਆਂ ਕੋਈ ਗੱਲਾਂ ਬਾਤਾਂ?
ਅੱਜ ਅਸੀਂ ਨਾ ਆਏ ਆ ਭਾਜੀ ਪ੍ਰੇਮ ਦੀ ਹੱਟੀ ਤੇ।
ਠੀਕ ਆ ਜੀ। ਲਓ ਜੀ, ਪ੍ਰੇਮ ਦੀ ਹੱਟੀ ਤੇ ਪਹੁੰਚ ਗਏ ਆ।
ਹਾਂਜੀ।
ਹਾਂ, ਆਪਣਾ ਭਾਜੀ ਲੱਗਦਾ ਏ।
ਠੀਕ ਆ ਜੀ।
ਠੀਕ ਹੈ, ਇਹ ਉਹਦਾ ਭਾਣਜਾ ਆਪਣਾ।
ਅੱਛਾ ਜੀ।
ਠੀਕ ਆ।
ਠੀਕ ਆ ਜੀ, ਬਿਲਕੁਲ।
ਹਾਂ, ਬਾਕੀ ਪ੍ਰਿੰਸ ਕੁਝ ਕਹਿਣਾ ਚਾਹੁੰਦਾ ਏ, ਮੰਨ ਲਓ ਕਿ ਜੱਗੇ ਵੀਰ ਬਾਰੇ ਦੱਸੋ।
ਬਾਕੀ ਮੇਰਾ ਭਰਾ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਮੇਰਾ ਭਰਾ ਕਰੇ।
ਹਾਂਜੀ, ਤੇ ਜੱਗੇ ਵੀਰ ਦੀ ਸਪੋਰਟ ਕਰੀਏ।
ਤੇ ਮੇਰਾ ਭਰਾ ਵੀਰ ਆਪਣਾ ਸੱਜਣ ਆ ਪੁਰਾਣਾ, ਪੁਰਾਣੇ ਵੀਰ ਆਪਣਾ ਪ੍ਰੇਮ ਪਿਆਰਾ ਵੀਰ ਨਾਲ, ਤੇ
ਹਾਂ, ਪੁਰਾਣਾ
ਹਾਂਜੀ ਹਾਂਜੀ,
ਵੱਧ ਤੋਂ ਵੱਧ ਲਾਈਕ ਕਮੈਂਟ ਤੇ ਸ਼ੇਅਰ ਕਰੋ।
ਹਾਂ,
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਚਲੋ ਲਓ ਬਾਈ ਜੀ ਵੀਡੀਓ ਨਾਲ ਹਨਾ।
ਬਾਕੀ ਵੱਧ ਤੋਂ ਵੱਧ ਵੀਰ ਨੂੰ ਵੀਡੀਓ ਦਿਓ ਤੇ ਪਿਆਰ
ਹਾਂ, ਹਾਂਜੀ ਹਾਂਜੀ ਹਾਂਜੀ।
ਤੇ
ਹਾਂਜੀ ਹਾਂਜੀ।
ਵਧਾਈਏ ਤਾਂ ਹਨਾ।
ਬਿਲਕੁਲ ਸਹੀ ਗੱਲ ਹੈ ਜੀ। ਚਲੋ ਸਾਥ ਜ਼ਰੂਰੀ ਹੁੰਦਾ ਵੀਰਾਂ ਭਰਾਵਾਂ ਦਾ, ਸਾਥ ਤੋਂ ਬਿਨਾਂ ਕੋਈ ਕਾਹੇ ਜੋਗਾ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਵੀਰ ਨਾਲ ਬੜਾ ਪੁਰਾਣਾ ਆਪਣਾ ਪ੍ਰੇਮ ਪਿਆਰ ਆ।
ਨਹੀਂ ਹੁੰਦਾ। ਨਹੀਂ ਨਹੀਂ,
ਹਾਂਜੀ, ਬਹੁਤ ਜ਼ਿਆਦਾ।
ਹਾਂਜੀ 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 ਹਾਂਜੀ।
ਬਹੁਤ ਇੱਜ਼ਤ ਕਰਦੇ ਰਹੇ ਆਪਾਂ, ਚਲੋ ਬਣਾਉਂਦੇ ਰਹੇ ਵੀਰ ਹੋਣਾ ਦੀ ਵੀਡੀਓ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਵੇਖੋ ਵੀਰ ਜੀ ਕੱਦ ਕਿੱਡਾ ਝੋਟੀ ਦਾ।
ਕੱਦ ਵੱਲੋਂ ਤੇ ਬਾਕਮਾਲ ਹੋਈ ਪਈ ਆ।
ਹਾਂਜੀ। ਤੇ ਸੂਆ ਵੀਰ ਜੀ ਪਹਿਲਾ ਜੇ, ਮੂੰਹੋਂ ਚਾਰ ਦੰਦ ਜੇ।
ਸੂਆ? ਲਓ ਜੀ, ਸੂਆ ਵੀ ਪਹਿਲਾ ਤੇ ਚਾਰ ਦੰਦ।
ਤੇ ਵੇਟ ਵੇਖੋ ਵੀਰ ਜੀ ਕਿੱਡਾ ਲੱਗਾ।
ਬਿਲਕੁਲ ਕੋਈ ਸ਼ੱਕ ਨਹੀਂ ਆ। ਲਓ ਜੀ, ਵੱਡੀ
ਪੂਰੀ ਵੱਡੀ ਹੈਗੀ
ਹਾਂਜੀ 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 ਹਾਂਜੀ।
ਝੋਟੀ ਆ, ਕੋਠੇ ਜਿੱਡੀ ਆਪਾਂ ਕਹਿ ਸਕਦੇ ਆ। ਤੇ ਬਾਈ ਕਿੰਨਾ ਇਸ ਟਾਈਮ ਦੁੱਧ ਤੇਰੇ ਕੋਲ?
ਰੋਡ।
ਇਹ ਟਾਈਮ ਵੀਰ ਜੀ ਇਹ ਝੋਟੀ ਨਾ ਆਪਣਾ ਵੀਰ ਫੌਜੀ ਆ, ਉਹ ਕੋ ਆਪਾਂ ਝੋਟੀ ਲਈ ਆ।
ਅੱਛਾ ਜੀ। ਠੀਕ ਹੈ ਜੀ।
ਇਹ ਝੋਟੀ ਆਈ ਸੀ ਛੋਟੀ, ਲੈਂਦੀ ਸੀ ਉਹਨੇ, ਤੇ ਲੈਂਦੀ ਸੀ ਉਹਨੇ ਡੱਬ ਵਾਲੀ ਮੰਡੀੋਂ ਛੋਟੀ
ਅੱਛਾ ਜੀ।
ਕੰਜ।
ਕੰਜ ਲੈਂਦੀ ਸੀ ਝੋਟੀ, ਤੇ ਉਹਨੇ ਹੁਣ ਤਿਆਰ ਕੀਤੀ ਝੋਟੀ।
ਠੀਕ ਆ, ਠੀਕ ਆ।
ਚਲੋ ਲੱਸੀ ਹੋ ਗਈ ਝੋਟੀ, ਜਦੋਂ ਆਈ ਝੋਟੀ ਬਹੁਤ ਚੰਗੀ।
ਠੀਕ ਆ, ਠੀਕ ਆ।
ਤੇ ਤੁਹਾਨੂੰ ਪਤਾ ਮਾਲਵੇ ਦੀ ਕੱਟੀ ਆ, ਬਹੁਤ ਸ਼ੌਕੀਨ ਕੱਟੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਜੈਡ ਬਲੈਕ ਆ।
ਹਾਂਜੀ, ਕਿਉਂਕਿ ਆਪਾਂ ਮਾਲ ਉਧਰੋਂ ਲਿਆਉਂਦੇ ਰਹਿੰਦੇ, ਤੁਹਾਨੂੰ ਪਤਾ ਆਪਾਂ ਰੇਟ ਵੀ ਜਾਇਜ਼ ਹੀ ਕਰਨਾ।
ਉਹ ਆਉਂਦਾ ਰਹਿੰਦਾ, ਆਉਂਦਾ ਰਹਿੰਦਾ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ। ਤੇ ਕੱਟਾ ਮਗਰ ਜੇ ਦੁੱਧ ਹੁਣ ਹੋਊਗਾ 8 ਕਿਲੋ ਦੇ ਲਗਭਗ,
ਮੌਕੇ ਤੇ ਕਿੰਨਾ ਦੁੱਧ?
ਭਾਜੀ 8 ਦਿਨਾਂ ਦੀ,
7 ਕਿਲੋ ਕਰਕੇ ਦਾਂਗੇ। 10-12 ਦਿਨਾਂ ਦੀ ਮਹੀਂ ਸੂਈ ਆ,
10 12 ਦਿਨ।
ਠੀਕ ਹੈ, ਠੀਕ ਹੈ।
15 ਦਿਨ ਕੋ ਲਾ ਲੇ ਮੇਰਾ ਭਰਾ।
ਲਓ ਜੀ, 15 ਦਿਨ ਮੰਨ ਕੇ ਕੋਈ ਚੱਲੇ।
ਹਾਂਜੀ ਹਾਂਜੀ, ਕੱਟਾ ਮਗਰ ਜੀ।
ਮੇਲ ਕਾਫ ਆ ਗਿਆ ਤੇ ਖੋਲ ਦਿਓ ਭਾਜੀ, ਫਿਰ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਲਓ ਜੀ, ਕੋਠੇ ਜਿੱਡੀ ਆ, ਕੋਈ ਸ਼ੱਕ ਨਹੀਂ ਤੇ ਜੈਡ ਬਲੈਕ।
ਬਾਕੀ ਕੱਦ ਕਾਠ ਪੂਰਾ ਵੱਡਾ ਜੀ। ਦੁੱਧ ਵੀਰ ਜੀ ਵੇਖੋ, ਸੇਵਾ ਸੂਆ ਮੇਰਾ ਭਰਾ ਕਰੇਗਾ ਤੇ ਦੁੱਧ ਚੰਗਾ ਕਰ ਜੂਗੀ।
ਅੱਛਾ ਜੀ।
ਝੋਟੀ ਬਹੁਤ।
ਵੇਖੋ ਤੇ ਸੀਲ ਸੀਲ ਠੰਡੀ ਝੋਟੀ ਬੜੀ, ਤੇ ਕੱਦ ਮੇਰਾ ਭਰਾ ਕੋਈ ਨਾ ਬੇਚਿੰਤ ਹੋ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ। ਲਓ ਜੀ, ਫੇਸ ਕੁਆਲਿਟੀ ਦਾ ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਕੱਦ ਵੱਲੋਂ ਕੋਈ ਸ਼ੱਕ ਨਹੀਂ, ਵੀਡੀਓ ਤੋਂ ਵੀ ਡਬਲ ਦਿਖੂਗੀ ਇੱਥੇ ਆ ਕੇ। ਮੌਕੇ ਤੇ ਜਿਹੜਾ 8 ਲੀਟਰ ਦੁੱਧ ਤਿਆਰ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਖੜੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ। ਤੇ ਮੌਕੇ ਤੇ ਜਿਹੜਾ 8 ਲੀਟਰ ਆ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਤੇ ਮੂੰਹੋਂ ਵੀ ਚਾਰ ਦੰਦ ਜੇ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਕੱਦ ਕਾਠ ਪੂਰਾ ਵੱਡਾ ਆ।
ਲਓ ਜੀ, ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਆ ਗਈ ਆ ਝੋਟੀ ਦੀ, ਸਾਂਭਣ ਵਾਲੀ ਹੈ ਨਾ।
ਵੇਖੋ ਵੀਰ ਜੀ ਕਿੱਡਾ weight ਵਜਨ ਆ। ਹਾਂਜੀ ਹਾਂਜੀ ਹਾਂਜੀ, ਸਾਂਭਣ ਵਾਲੀ 4 ਦਿਨ ਝੋਟੀ।
ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਬਹੁਤ ਹੀ ਬਾਕਮਾਲ ਲੱਗਾ ਹੋਇਆ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ। ਇਹ ਕਿੰਨਾ ਕੁ ਭਰੂ ਤੁਹਾਡੇ ਹਿਸਾਬ ਨਾਲ ਦੁੱਧ ਵੀਰ?
ਦੁੱਧ ਵੀਰ ਜੀ ਬਸ ਸੇਵਾ ਵਾਲਾ ਲੈ ਜੇ, ਇਹ ਤੁਹਾਨੂੰ ਪਤਾ ਮਾਲਵੇ ਇਲਾਕੇ ਜਾਣੀਆਂ ਆ, ਉਧਰ ਜਾ ਕੇ ਸੇਵਾ ਇਹਨਾਂ ਚੰਗੀ ਹੋਈ।
ਹਾਂਜੀ,
ਮਗਰ ਬਹੁਤ
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸਾਂਭ ਕੋਈ ਕਰੇ ਜਾ ਕੇ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਨਹੀਂ, ਝੋਟੀ ਬਹੁਤ ਚੰਗੀ ਆ।
ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਆਹ ਵੀਰ ਜੀ ਹਾਂਜੀ ਸੰਗਲ ਪਿਆ ਆ ਜੇ,
ਹਾਂ,
ਅੱਛਾ ਜੀ,
ਆਹ ਨੁਕਤਾ ਧਲਿਆਰਾ ਮੈਂ ਪਾਇਆ ਜੀ।
ਠੀਕ ਆ, ਠੀਕ ਆ ਜੀ।
ਨਹੀਂ ਝੋਟੀ ਆਵੇ ਵੀਰ ਜੱਗੇ, ਝੋਟੀ ਨਹੀਂ ਦਰਿਆ
ਲਓ ਜੀ, ਚੱਡਾ ਚੁੱਡਾ ਤੁਸੀਂ ਲਾਗੇ
ਥਣ ਥੁਣ ਬਹੁਤ ਸੋਹਣਾ ਲੱਗਾ।
ਵੇ, ਝੋਟੀ ਨਹੀਂ ਆ, ਵੇਖੋ ਇਹ
ਤੋਂ ਚੈੱਕ ਕਰ ਸਕਦੇ ਜੇ।
ਵੇਖੋ ਵੀਰ ਜੀ ਲੇਵਾ ਵਿਖਾਓ, ਠੰਡੀ ਬੜੀ ਆ।
ਨਹੀਂ ਆ ਵੀ ਕੋਈ ਉਦਾਂ ਵੇ ਝੋਟੀ
ਸੀਲਿੰਗ ਅਸਲ ਕਿੰਨੇ ਵਜੇ ਚਵਾਈ ਕੀਤੀ ਸਵੇਰੇ ਵੀਰ?
ਸਵੇਰੇ ਵੀਰ ਜੀ ਆਪਾਂ ਕਰੀ ਦਿੰਨੇ 5 ਵਜੇ ਦੇ ਲਗਭਗ।
ਠੀਕ ਆ। ਲਓ ਜੀ, ਸਵੇਰੇ 5 ਵਜੇ ਦੀ
ਆਹ ਟਾਈਮ ਹੀ ਥੋੜਾ ਆ।
ਹਾਂਜੀ ਹਾਂਜੀ।
ਚਵਾਈ ਤੇ ਟਾਈਮ ਮਾੜਾ ਜਿਹਾ ਦਿਖਾ ਦਿਓ। ਹਾਂ,
ਬਾਕੀ ਵੀਰ ਜੀ ਆਪਾਂ ਗੱਲ ਦੱਸ
ਟਾਈਮ ਵੀਰ 11 ਵਜੇ ਨੇ, 11
ਠੀਕ ਆ। ਲਓ ਜੀ, 11 ਦਾ ਟਾਈਮ ਹੋਇਆ ਜੇ।
ਨਹੀਂ ਆ ਹੋ ਗਏ ਜੇ 12:30 ਹੋ ਗਏ
ਠੀਕ ਆ, ਠੀਕ ਆ।
12:30 ਵਜੇ,
ਲਓ ਜੀ,
ਤੇ 12
12:30 ਵਜੇ,
12:30 ਹੋ ਗਏ ਜੇ,
36 ਹੋ ਗਏ।
12:36।
ਕੋਈ ਮੇਰਾ ਭਰਾ ਸਮਝ ਲਾ ਲੇ ਆਪਣੇ।
ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ।
ਹਾਂ,
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਬਾਕੀ ਆ ਵੀਰ ਜੀ ਮਾੜਾ ਜਿਹਾ ਪਹਾੜਾ ਇਹ ਲੈਂਦੀ ਜੇ ਨਾਲ, ਪਸਮ ਦੀ ਬੱਚੇ ਤੇ ਹੀ ਜੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਬਹੁਤ ਵਧੀਆ ਗੱਲ ਹੈ।
ਇਹ ਵੀਰ ਜੀ ਝੂਠ ਮਾਰ ਕੇ ਨਹੀਂ ਦੇਣੀ, ਇਹਨੇ ਦਿਹਾੜੀ ਡੰਗ ਕੀਤੀ ਸੀ ਔਲ
ਹਾਂ ਹਾਂ, ਪਹਿਲਾਂ ਨਾ ਕਰਦੀਆਂ
ਅੱਛਾ ਅੱਛਾ,
ਉਹਨੇ ਵੀਰ ਨੇ ਪਹਿਲਾਂ ਤੁਹਾਨੂੰ ਪਤਾ ਕਰਦੀਆਂ ਐਵੇਂ ਵੀਰ ਜੀ ਕਿਸੇ ਨੂੰ ਝੂਠ ਮਾਰ ਦਈਏ।
ਕਰਦੀਆਂ ਕਰਦੀਆਂ ਕਿਸੇ ਵੇਲੇ ਹੋ ਜਾਂਦਾ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਨਹੀਂ ਆ, ਵਧੀਆ ਗੱਲ ਹੈ।
ਸੱਚ ਦੇ ਨਾਲ ਸੌਦਾ ਵੇਚਣਾ ਚਾਹੀਦਾ, ਪ੍ਰੇਮ ਦੀ ਹੱਟੀ ਆ।
ਹਾਂਜੀ ਹਾਂਜੀ, ਆਹ ਵੇਖ ਲਓ ਵੀਰ ਜੀ। ਤੁਸੀਂ ਵੀ ਵੀਰ ਜੀ ਇੰਨਾ ਚਿਰ ਹੋ ਗਿਆ ਸਾਡੀ ਵੀਡੀਓ ਪਾਉਂਦੇ, ਤੁਸੀਂ ਪਾਉਣ ਆਉਂਦੇ ਰਹੇ ਜੇ।
ਤੇ ਪਹਾੜਾ ਪਾ। ਹਾਂਜੀ ਹਾਂਜੀ, ਬਿਲਕੁਲ।
ਗੱਲ ਕਰੋ ਕਦੀ ਤੁਸੀਂ ਜਿੰਨਾ ਮਾਲ ਮੇਰਾ ਪਾਇਆ।
ਕੋਈ ਲਾਮਾ ਹੀ ਨਹੀਂ ਆਇਆ,
ਨਹੀਂ ਨਹੀਂ, ਬਿਲਕੁਲ ਸਾਫ਼ ਹੁੰਦਾ, ਕੋਈ
ਹਾਂਜੀ,
ਨਹੀਂ ਆਇਆ, ਗੱਲ ਹੈਗੀ ਆ।
ਗਾਲ ਕੋਈ ਲਾਮਾ ਨਹੀਂ ਅਜੇ ਤੱਕ, ਨਾ ਕੋਈ ਕਮੈਂਟ ਕਦੀ ਮਾੜਾ ਆਇਆ ਵਾ।
ਇਹ ਵੀਰ ਭਰਾ ਚਲੋ ਜਿਹੜੀ ਆਪਣੀ ਵੀਡੀਓ ਵੇਂਹਦੇ ਉਹਨਾਂ ਨੂੰ ਵੀ ਪਤਾ ਹੀ ਆ ਆਪਾਂ ਜੋ ਹੈਗਾ ਸੱਚਾਈ ਦੱਸੀ ਦੀ ਆ।
ਨਹੀਂ, ਬਿਲਕੁਲ ਸਹੀ ਗੱਲ ਹੈ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇੱਕ ਕਰਾਂ ਵੀਰ ਜੀ ਕਿਸੇ ਨੂੰ ਝੂਠ ਮਾਰ ਦਾਂਗੇ ਗਾਂਹ ਥੋੜਾ ਕਿਸੇ ਨੇ ਆਉਣਾ।
ਨਾਲੇ ਜੇ ਆਪਾਂ ਸੱਚ ਦਾ ਕਰਦੇ,
ਨਹੀਂ, ਗਾਂਹ ਨਹੀਂ ਆਉਣਾ ਕਿਸੇ ਨੇ, ਇਹ ਤਾਂ ਗੱਲ ਸਹੀ ਆ।
ਹਾਂਜੀ ਹਾਂਜੀ, ਬੜਾ ਕੁਝ ਵੀਰ ਜੀ ਰੱਬ ਨੇ ਦਿੱਤਾ।
ਮਹਾਰਾਜ ਨੇ ਦਿੱਤਾ ਬੜਾ ਕੁਛ ਆ, ਇਹ ਗੱਲ ਤੇ ਆ। ਹਾਂ,
ਤੇ ਬਾਈ ਇਹਦੀ ਚਵਾਈ ਕਰਾਉਣੀ?
ਮਾੜੀਆਂ ਧਾਰਾਂ ਮਰਾ ਦਈਏ ਜੀ।
ਧਾਰਾ ਬੰਦੋ ਬੰਦੋ ਤੇ ਕੋਈ ਲਿਆ ਮੈਂ ਬੰਨਣਾ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇਹਦੀਆਂ ਆਪਾਂ ਲਾਈਵ ਵੀਡੀਓ ਦੇ ਵਿੱਚ ਧਾਰਾਂ ਧੂਰਾਂ ਮਰਾ ਕੇ ਦਿਖਾਉਂਦੇ ਆਪਾਂ।
ਮਰਾ ਦੇ ਧਾਰਾਂ।
ਆਹ ਵੇਖੋ ਵੀਰ ਜੀ ਥਣ ਥੁਣ ਬਹੁਤ ਸੋਹਣਾ ਲੱਗਾ।
ਆਜੋ ਲਾਗੇ। ਲਓ ਜੀ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਹਾਂ, ਪਸਮਾ ਪਸਮੂ ਜਿਹੜਾ ਚੰਗਾ ਵਾ।
ਬਹੁਤ ਚੰਗੀ ਝੋਟੀ।
ਬਾਕੀ ਲੱਤ ਤੋਂ ਲੱਤ ਨਹੀਂ ਪੁੱਟੂਗੀ।
ਅੱਛਾ ਜੀ।
ਹਾਂਜੀ
ਲਓ ਜੀ, ਜਿਹੜੇ ਪੈਰਾਂ ਤੇ ਖਲੋ ਗਈ ਬਾਈ ਕਹਿੰਦਾ ਕਿ ਉੱਥੇ ਖੜੀ ਰਹੂਗੀ ਕਰਮ ਵਾਲੀ।
ਵੇਖੋ ਵੀਰ ਜੀ
ਤੇ ਆਹ ਤੁਸੀਂ ਚਵਾਈ ਵੇਖ ਸਕਦੇ ਜੇ, ਬਿਲਕੁਲ ਕੋਈ ਭੂਰ ਕੋਈ ਛੱਟਾ ਨਹੀਂ ਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਿਲਕੁਲ ਬਿਲਕੁਲ ਜੀ, ਸਾਫ਼ ਆ ਧਾਰਾ ਤੇ।
ਆਹ ਵੇਖੋ ਮਗਰ ਲੈਣ
ਆ ਮਗਰਲੇ ਥਾਂ ਦੀ ਚਵਾਈ, ਇਹ ਵੀ ਗੋਲ ਧਾਰ ਆ, ਮੋਟਰ ਵਾਲਾ ਹਿਸਾਬ ਕਿਤਾਬ ਲੱਗਾ
ਬਹੁਤ ਚੰਗੀ ਝੋਟੀ ਆ।
ਆ, ਜਿੰਨੇ ਮਰਜ਼ੀ ਬੰਦੇ ਬਦਲ ਕੇ ਪਾ ਦਿਓ ਭਾਵੇਂ।
ਪਿਆ। ਅੱਛਾ ਜੀ।
ਹਾਂਜੀ, ਪਰਵਾਹ ਥੋੜਾ ਕੋਈ। ਵੇਖੋ
ਲਓ ਜੀ, ਆ ਚੈੱਕ ਕਰ ਸਕਦੇ ਜੇ, ਮਾੜਾ ਜਿਹਾ ਪਹਾੜਾ ਜ਼ਰੂਰ ਲੈਂਦੀ ਆ, ਬਾਕੀ ਜਿਹੜੀ ਲੱਤ ਤੇ ਖੜ ਗਈ।
ਪਹਾੜਾ ਜਿੱਧਰੋਂ ਦੀ ਮਰਜ਼ੀ ਵੀਰ ਜੀ, ਪਹਾੜਾ ਕੋਈ ਜੱਜਮੈਂਟ ਨਹੀਂ ਕਿਸੇ ਨੂੰ ਹੁੰਦਾ, ਕਿਉਂਕਿ ਆਪਣੀ ਆਦਤ ਆ।
ਅੱਛਾ ਜੀ।
ਹੁਣ ਮੰਨ ਲਓ ਕੋਈ ਮੇਰਾ ਭਰਾ ਲੈ ਜੇ ਇੱਥੋਂ, ਉੱਥੇ ਜਾ ਕੇ ਇਹ ਆਖੇ ਵੀ ਮੈਨੂੰ ਪਹਾੜਾ ਪਾਓ, ਉਹ ਪਾਉਣ ਨਾ।
ਹਾਂਜੀ ਹਾਂਜੀ। ਹਾਂ ਹਾਂ, ਉਹ ਪਾਉਣ ਨਾ ਤੇ ਉਹ ਆਖਣ ਵੀ ਇਹ ਸੱਜਰ ਸੂਈ।
ਹਾਂਜੀ ਹਾਂਜੀ, ਬੰਦਾ ਚੰਗਾ ਜਿਹਾ ਨਹੀਂ ਲੱਗਦਾ। ਹੁਣ ਮੰਨ ਲਓ ਇੱਥੋਂ ਆਪਾਂ ਲੱਦ ਕੇ ਘੱਲ ਦਈਏ 100 ਕਿਲੋਮੀਟਰ ਤੇ,
ਹਾਂਜੀ ਹਾਂਜੀ।
ਆ ਅਗਲੇ ਨੂੰ ਮਿਲੇ ਨਾ,
ਉੱਥੇ ਜਾ ਕੇ ਮਿਲੇ ਨਾ, ਆਪਾਂ ਆਖੀਏ ਕੋਈ ਨਹੀਂ ਵੀਰ ਜੀ ਕਿਲੋ ਪਹਾੜਾ ਪਾ ਲਓ। ਇਹ ਵੀ ਵੀਡੀਓ 'ਚ ਆਪਾਂ ਜਿਹੜੀ ਗੱਲ ਦੱਸੀ, ਬੰਦਾ ਝੂਠਿਆ ਨਹੀਂ ਪੈਂਦਾ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਕਲੀਅਰ ਕਰਤਾ ਵਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇਹ ਕਿਹੜੀ ਵੀ ਵਿਚਾਰੀ ਬੜਾ ਭੁੜਕਦੀ ਆ।
ਇਹਦਾ ਮੁੱਲ
ਹਾਂ,
ਹਾਂਜੀ ਬਹਿ ਜਾਓ ਥੱਲੇ, ਫੇਰ ਬਹਿ ਜਾਓ ਭਾਵੇਂ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਇਹਦਾ ਲੱਤ ਨਹੀਂ ਹਿਲਾਈ ਉਹਨੇ ਉਰੋਂ ਦੀ।
ਹਾਂਜੀ ਹਾਂਜੀ, ਬਾਕੀ ਆ ਥਣ ਲੇਵਾ ਵੇਖੋ ਹੁਣ, ਹੁਣ ਵਿਖਾਓ।
ਕੀ ਕਰਨਾ ਵੀਰ ਜੀ ਮੁੱਲ ਇਹਦਾ? ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ ਤੇ ਥਣ ਪਸਮ ਕੇ ਜਿਹੜਾ ਬਹੁਤ ਹੀ ਚੰਗਾ ਨਿਕਲ ਗਿਆ ਵਾ।
ਇਹ ਤਾਂ ਕੋਈ ਸੇਵਾ ਵਾਲਾ ਲੈ ਗਿਆ ਨਾ ਮੇਰਾ ਭਰਾ, ਤੇ ਅਗਲੇ ਸੂਏ 1.5 ਲੱਖ ਰੁਪਏ ਦੀ ਕੱਟੀ ਆ।
ਅੱਛਾ ਜੀ।
ਕੋਈ ਮੇਰਾ ਭਰਾ ਆ ਕੇ ਇੱਥੇ ਅੱਖੀਂ ਵੇਖੇ ਵੀ ਕਿੱਡੀ ਕੱਟੀ ਆ।
ਬਿਲਕੁਲ ਬਿਲਕੁਲ ਜੀ, ਡਬਲ
ਨਹੀਂ, ਪੂਰੀ ਵੱਡੀ।
ਪੂਰੀ ਵੱਡੀ ਆ, ਸੀਲ ਹੱਡੀ ਦੀ ਚਗਾਠਾ ਵੇਖੋ ਕੱਟੀ ਦਾ।
ਦਿਖੂਗੀ, ਡਬਲ ਇੱਥੋਂ ਆ ਗਏ।
ਇਹ ਵੀ ਸਾਂਭਣ ਵਾਲੀ ਸੇਵਾ ਨਹੀਂ ਹੋਈ ਵੀਰ ਕੋ।
ਮੁੱਲ ਭਾਜੀ ਇਹਦਾ?
ਮੁੱਲ ਪ੍ਰਿੰਸ ਕਿੰਨਾ
ਨਹੀਂ ਚਲੋ ਕੋਈ ਸਾਂਭਣ ਵਾਲਾ ਲੈ ਗਿਆ ਤੇ ਚਲੋ।
ਅੱਜ ਕੱਲ ਤੁਹਾਨੂੰ ਪਤਾ ਕਿਸੇ ਨਾਲ ਲੇਬਰ ਵਿੱਚ ਜੀ ਬੰਦਾ ਰਹਿ ਕੇ ਰਾਜੀ ਨਹੀਂ।
ਨਹੀਂ ਖੁਸ਼ ਨਹੀਂ ਹੈਗਾ, ਸਹੀ ਗੱਲ ਹੈ ਜੀ, ਆਪੋ ਆਪਣੇ ਕਾਰੋਬਾਰ ਸੈੱਟ ਕੀਤੇ ਆ।
ਹਾਂਜੀ ਹਾਂਜੀ, ਤਦ ਕਰਕੇ ਬੰਦੇ ਪੱਠੇ ਪੁੱਠੇ ਨਹੀਂ ਪੈਂਦੇ। ਹਾਂਜੀ, 75 ਦੀ ਦੇ ਦਾਂਗੇ।
ਤੇ ਮੁੱਲ ਭਾਜੀ ਇਹਦਾ ਫਿਰ?
ਹਾਂ ਨਹੀਂ, ਹਾਂਜੀ ਤੁਸੀਂ ਕਰ
75 ਦੀ ਕਰੀਏ ਜਾਇਜ਼ ਜਿਹਾ?
ਕਰ ਦਈਏ ਯਾਰ।
ਦੋ, ਸਾਹ ਬਣਾ ਕੇ ਕਰਾ ਲਓ।
ਦੱਸੋ ਵੀ ਕਿੱਥੇ ਵੀਰ
ਪ੍ਰਿੰਸ ਕਹਿ ਮੈਂ ਗੁੱਸਾ ਤਾਂ ਨਹੀਂ ਕੋਈ?
ਕਰ ਦਈਏ?
ਨਹੀਂ, ਗੁੱਸਾ ਨਹੀਂ, ਹਿਸਾਬ ਦਾ ਕਰਿਓ ਨਾ, ਕੋਈ ਗੱਲ ਹੀ ਨਿੱਕੀ ਜੀ ਮੈਂ ਕੀਤੀ ਜੇ।
ਹਾਂ ਹਾਂ,
ਨਹੀਂ ਚਲੋ ਜਾਇਜ਼ ਕੀਤਾ ਵਾ,
ਕਰ ਦਈਏ ਹੁਣ ਯਾਰ।
ਤੁਸੀਂ ਕਰ ਦੋ, ਕੋਈ ਨਹੀਂ,
ਜੱਗੇ ਵੀਰ, ਇਹਦੇ
ਮਾਨਤਾਨ ਕਰਦੀ। ਹਾਂਜੀ,
ਕਰ ਦੋ, ਕੋਈ ਨਹੀਂ,
ਫੋਨ ਤੇ ਝੋਟੀ ਜਾਵੇ 70 ਦੀ ਹੋ ਗਈ ਝੋਟੀ ਕਮਰੇ ਵਿੱਚ, ਕੁਛ ਨਹੀਂ ਹੁੰਦਾ।
70 ਦੀ।
ਦੋ ਹੀ ਹੋਰ ਕਰ ਦਾਂਗੇ,
ਲਓ ਜੀ, 68 ਦੀ।
ਜਾਂ 67 ਦੀ ਹੋ ਗਈ ਫਿਰ 67 ਦੀ।
68,000 ਦੀ। ਹਾਂ ਨਾ, 67 ਦੀ, ਚਲੋ 67 ਦੀ ਦੇ ਦਾਂਗੇ,
ਲਓ ਜੀ, 67,000 ਦੀ ਸੱਜਰ ਸੂਈ।
ਹਾਂ, ਵੇਖ ਲੋ,
67,000 ਦੀ ਦੇ ਦਾਂਗੇ, ਪਰ ਆਉਣੀ ਨਹੀਂ ਵੀਰ ਜੀ, ਜਿੱਥੇ ਮਰਜ਼ੀ ਕੋਈ
ਨਹੀਂ ਮਿਲਣੀ, ਨਹੀਂ ਮਿਲਣੀ ਇਹੋ ਜਿਹਾ ਮਾਲ।
ਤੇ
ਇਲਾਕਾ ਘੁੰਮ ਲੇ,
ਬਿਲਕੁਲ ਬਿਲਕੁਲ ਜੀ, ਨਹੀਂ
ਮੈਂ ਕਹਿੰਦਾ 100 ਵੀਡੀਓ ਵੇਖ ਲੈ, ਨਹੀਂ ਜੇ ਮਿਲਣੀ।
ਨਹੀਂ ਜੇ ਮਿਲਣੀ। ਬਾਕੀ ਵੱਡੀ ਆ, ਵੇਖੋ ਕਿੱਡਾ ਵੱਡਾ ਕੱਦ ਕਾਠ ਆ।
ਮਿਲਣੀ, ਸਹੀ ਗੱਲ ਆ। ਲਓ ਜੀ, ਵੇਲ ਵੂਲ ਵੀ ਚੰਗੀ ਆ ਤੇ
ਹਾਂਜੀ,
ਇਹ ਵੱਡੀ ਝੋਟੀ ਆ ਤੇ
ਕੋਠੇ ਜਿੱਡੀ ਉੱਤੇ ਵੇਲੋ ਥੋੜਾ ਹੀ ਫਰਕ ਆ ਕੋਠੇ ਦਾ, ਹਨਾ।
ਤੇ ਥਣ ਵੀਰ ਜੀ ਇੱਧਰ ਦੇਖੋ, ਵੇਖ ਵੇਖੋ
ਥਾਣ ਵੇਖੋ ਕੁੜੀ ਵੇਖ ਵੇਖੋ
ਲਓ ਜੀ, ਐਨ ਹਿਸਾਬ ਨਾਲ ਗਿੱਠ ਗਿੱਠ ਤੇ ਲੱਗਾ ਪਿਆ ਵਾ ਥਣ।
ਵੇਖ ਵੇਖੋ ਵੇਖ ਵੇਖੋ ਥਣ ਦੀ। ਹਾਂਜੀ
68,000 ਦੀ ਸੱਜਰ ਸੂਈ ਝੋਟੀ, ਉਹ ਵੀ ਮਾਲਵੇ ਦੀ,
67 ਦੀ।
ਵੀਰ ਜੀ, ਮੈਂ ਮਾਲਵਿਓਂ ਇਹੋ ਜਿਹੀਆਂ ਕੱਟੀਆਂ ਲੈ ਕੇ ਆਉਂਦਾ ਰਿਹਾ ਖੁਦ
67 ਦੀ, 67 ਦੀ। ਅੱਛਾ ਜੀ,
ਵੀਰੇ
ਆਪ, 85 85 ਦੀਆਂ ਉੱਥੋਂ ਖਰੀਦਿਆ ਝੋਟੀਆਂ ਦੀ
ਤੇ ਪ੍ਰਿੰਸ,
ਠੀਕ ਆ,
ਲੱਖੋਂ ਅੰਦਰ।
ਇਹਦੇ ਨਾਲ ਦੀ ਨਾ
ਠੀਕ ਆ,
ਹਾਂਜੀ
ਤੋਕੜ ਝੋਟੀ ਵੇਚਦੀ ਦੀ 65 70 ਦੀ।
ਹਾਂਜੀ,
ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਇਹ ਸੱਜਰ ਮਿਲ ਗਈ,
ਸਭ ਸਹੀ ਆ
ਤੋਕੜ ਗੱਭਣ ਹੀ ਵਿਕ ਜਾਂਦੀ ਆ, ਤਾਜੀ ਸੂਈ ਝੋਟੀ।
ਵਿਕ ਜਾਂਦੀ, ਵਿਕ ਜਾਂਦੀ ਆ। ਲਓ ਜੀ, 67,000
ਹਾਂਜੀ
ਆ ਕਿੱਥੋਂ ਲਿਆਂਦਾ ਪੀਸ ਵੇਖੋ
ਦੀ, ਇਹ ਤੋਂ ਪਰੇ ਰੱਬ ਦਾ ਨਾਂ। ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਵੇਖੋ ਵੀਰ ਜੀ, ਮੁਫਤੋਂ ਮੁਫਤੀ।
ਇਹ ਵੀ ਮੁਫਤੀ ਅੱਜ।
ਹਾਂਜੀ, ਅੱਜ
ਅੱਛਾ ਜੀ,
ਅੱਜ ਆਫਰਾਂ ਹੀ ਆ।
ਸੇਲ ਲਾਤੀ ਚੈਨਲ, ਆਪਣੇ ਚੈਨਲ ਆ, ਘਰ ਦੇ ਚੈਨਲ ਆ
ਅੱਜ ਆਪਣੇ ਚੈਨਲ, ਘਰ
ਘਰ ਦੇ ਚੈਨਲ ਆ,
ਆਪਣੇ।
ਦੇ ਚੈਨਲ ਆ, ਕੋਈ ਉਦਾਂ ਨਹੀਂ ਆ।
ਸਹੀ ਗੱਲ ਹੈ। ਲਓ ਜੀ,
ਹਾਂਜੀ, ਬਾਹਰੋਂ ਚੈਨਲ ਨਹੀਂ ਇਹ ਕੋਈ ਪੈਸੇ
ਹਾਂ ਹਾਂ,
ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਦਾ ਲਾਲਚੀ ਨਹੀਂ ਹੈਗਾ।
ਪੈਸੇ ਵਾਲਾ ਨਹੀਂ ਚੈਨਲ, ਫ੍ਰੀ ਵਾਲੇ।
ਆਫਰ ਵਾਲੇ ਚੈਨਲਾਂ ਤੇ ਵੀਡੀਓ ਪਈ ਹੈ ਤੇ ਚੱਡਾ ਤੁਸੀਂ ਵੇਖ ਸਕਦੇ ਜੀ, HF ਗਾਂ ਵਰਗਾ ਹੀ ਆ।
ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ ਜਿਹੜਾ ਜੰਜ ਲੇਵਾ ਲੱਗਾ ਨਾ,
ਕਿੰਨਾ ਪ੍ਰਿੰਸ ਦੁੱਧ?
ਹਾਂਜੀ, ਅੱਛਾ ਜੀ, ਬਿਲਕੁਲ।
ਅੱਖ ਨੂੰ ਭਾਵੇਂ 10 ਆਖ ਦੋ, ਫਿਰ ਕਿਹੜੀ ਗੱਲ ਆ। ਹਾਂਜੀ, ਤੇ ਨਾੜ ਵਿਖਾਓ ਵੀਰ ਜੀ।
ਪੈਪ ਵੇਖੋ ਕੁੜੀ ਆ ਸਮਰਸੀਬਲ ਹੀ।
ਲਓ ਜੀ, ਮਿਲਕ ਵੈਨ ਜਿਹੜੀ ਐਨ ਡਾਇਰੈਕਟ ਪੈਪਾਂ ਹੀ ਦਿਖਾਉਂਦੇ ਲਾਗੇ ਤੋਂ ਵੀ।
ਹਾਂਜੀ, ਥੋੜੀ ਮੈਂ ਸਾਂਭਣ ਵਾਲੀ, ਕੋਈ ਮੇਰਾ ਭਰਾ ਡੇਅਰੀ ਵਾਲਾ ਵੀ ਘਰ ਵਾ ਚੋਣ ਵਾਲਾ ਵੀ ਲੈ ਜੂ, ਚੰਗੀ ਆ ਮੁੱਲ ਦੇ ਹਿਸਾਬ ਨਾਲ।
ਅੱਛਾ ਜੀ, ਠੀਕ ਆ।
ਜਿੰਨੇ ਦੀ ਹੁਣ ਖੜੂ ਤੋਕੜ ਗੱਭਣ ਵਿਸਾਖੀ ਤੇ ਵਿਕਣੀ ਆ।
ਤੇ ਦੁੱਧ ਕਿੰਨਾ ਹੁਣ ਮੌਕੇ ਤੇ?
ਵਿਸਾਖੀ ਤੇ ਤੁਹਾਨੂੰ ਪਤਾ ਬਾਜ਼ਾਰ ਕਿੰਨਾ ਹੁੰਦਾ ਮੈਂ ਦਾ।
ਹੁਣ ਤੇਜ਼ ਹੋ ਜਾਂਦਾ ਮੌਕੇ ਤੇ।
ਹਾਂਜੀ, ਦੁੱਧ ਹੁਣ ਹੋਊਗਾ 8 ਕਿਲੋ, 7 ਕਿਲੋ ਕਰਕੇ ਦਾਂਗੇ, ਹੋਊਗਾ 8 ਤੋਂ ਵੀ ਤਾਂ ਨਿਕਲੂਗਾ।
ਠੀਕ ਆ, ਲਓ ਜੀ, 8 7 ਕੋਈ ਮੰਨ ਕੇ ਲੈ ਜੇ। ਅੱਛਾ ਜੀ, ਲਓ ਜੀ, ਖੋਲ ਕੇ ਵਿਖਾਉਂਦੇ, ਇਹ ਵੀ ਜੈਡ ਬਲੈਕ ਤੇ ਇਹਦਾ ਵੀ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਵਾ, ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ, ਬਹੁਤ ਚੰਗੀ ਆ।
ਤੇ ਰੇਟ ਪਾਉਣਾ ਧਮਾਕੇਦਾਰ ਵੀਰ ਨੇ।
ਧਮਾਕਾ ਧਮਾਕਾ ਕਰਾ ਦੇਣਾ।
ਮੈਂ ਕਹਿੰਦਾ ਵੀ ਬਿਲਕੁਲ ਹੀ ਮੁਫਤ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਐਨ ਜੈਡ ਬਲੈਕ ਆ ਗਈ ਕਰਮ ਵਾਲੀ। ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਜਿਹੜੀਆਂ ਆ ਵੇਖੋ, ਤੁਸੀਂ ਵੇਖ ਸਕਦੇ ਜੇ। ਬਾਕੀ ਸਾਰੇ ਭਰਾ ਸਿਆਣੇ ਆ। ਤੇ ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ 20 ਦਿਨ ਹੋ ਗਏ ਜੀ।
ਠੀਕ ਆ, ਲਓ ਜੀ, 20 ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ।
ਥਾਣ ਥੂਣ ਚੰਗਾ ਲੱਗਾ ਜੇ, ਕੜਾਕੇ ਦਾ ਕੱਟਾ ਜੀ ਮਗਰ।
ਤੇ ਜਵਾਕ ਇਹਦੇ ਪਿੱਛੇ? ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਕੱਦ ਕੁੱਦ ਚਲੋ।
ਬੱਚਿਆਂ ਵਾਲੀਆਂ ਮੱਝਾਂ ਤੋਕੜਾਂ ਦੇ ਭਾਅ।
ਅੱਛਾ ਜੀ,
ਬਿਲਕੁਲ ਮੁਫਤ ਆਪਣੇ ਚੈਨਲ ਆਪਣੇ ਆਪਣੇ ਇਹ ਚੈਨਲਾਂ ਤੇ ਇੱਥੋਂ ਹੀ ਮਿਲਣਗੀਆਂ।
ਲਓ ਜੀ, ਸੱਜਰਾਂ ਮੱਝਾਂ ਵਾਲੇ ਤੋਕੜਾਂ ਦੇ ਭਾਅ ਬਾਈ ਕਹਿੰਦਾ ਕਿ ਤੇ ਇਹ ਮਾਲ ਲੱਭਣਾ ਆਪਾਂ ਨੂੰ ਪ੍ਰੇਮ ਦੀ ਹੱਟੀ ਤੋਂ ਹੀ।
ਹਾਂਜੀ ਹਾਂਜੀ, ਧੱਕੜ ਧੱਕੜ ਕੰਮ ਕਰਨਾ ਧੱਕੜ।
ਇਹ ਜੱਗੇ ਵੀਰ, ਪ੍ਰਿੰਸ ਨੇ ਕਿਹਾ ਵੀ ਇਹਨਾਂ ਚੈਨਲਾਂ ਤੇ ਇਸ ਤਰ੍ਹਾਂ ਹੀ ਮਿਲਣਗੇ ਪਸ਼ੂ।
ਹਾਂ, ਬਿਲਕੁਲ ਬਿਲਕੁਲ ਜੀ।
ਧੱਕ ਪਏਗੀ ਪੂਰੀ,
ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ
ਸਬਸਕ੍ਰਾਈਬ ਕਰ ਲਓ।
ਕਮਾਈ ਨਹੀਂ ਕਰਨੀ,
ਸਬਸਕ੍ਰਾਈਬ ਕਰ ਦਿਓ।
ਬਿਲਕੁਲ।
ਸਾਹ ਲਾਵੀਂ ਚੱਕ ਦੇਣਾ ਅੱਜ ਕੰਮ।
ਅੱਛਾ ਜੀ,
ਹਾਂਜੀ,
ਆਫਰ ਹੈ, ਆਫਰ ਆ।
ਠੀਕ ਆ।
Offer offer.
ਆਫਰਾਂ।
ਲਓ ਜੀ, ਇੱਥੇ ਵੀ ਆਫਰ ਲਾਤੀ ਆ ਤੇ ਚੱਡਾ ਤੁਸੀਂ ਵੇਖ ਸਕਦੇ, ਚੰਗਾ ਲੱਗਾ ਕਰਮ ਵਾਲੀ ਨੂੰ,
ਵੇਖੋ ਵੀਰ ਜੀ, ਹੁਣ ਖਾਓ ਮੜਿਆ ਲੇਵਾ। ਹਾਂਜੀ, ਥੋੜੀ ਡਰਦੀ ਤੁਹਾਡੇ ਤੋਂ।
ਨਹੀਂ, ਕੋਈ ਗੱਲ ਨਹੀਂ, ਕੋਈ
ਡਰਦੀ ਆ ਨਾ,
ਹਾਂਜੀ ਹਾਂਜੀ, ਬਾਕੀ ਕੱਦ ਵੀ ਢਾਲੀ ਮੈਂ ਆ।
ਐਨ ਕਰਦੇ ਲੈ, ਮੈਂ ਕਰਕੇ ਵਿਖਾਉਣਾ।
ਕੋਈ ਸ਼ੱਕ ਨਹੀਂ ਹੈ। ਕੱਦ ਕੁੱਦ ਇਹਦਾ ਵੀ ਚੰਗਾ ਕਰਮ ਵਾਲੀ ਦਾ, ਡਰਦੀ ਆ ਥੋੜਾ ਜਿਹਾ।
ਲੈ ਆ ਵੇਖੋ ਵੀਰ, ਥੋੜੀ ਥੋੜੀ
ਲਓ ਜੀ, ਚੱਡਾ ਚੁੱਡਾ ਬਾ ਕਮਾਲ ਆ।
ਹਾਂਜੀ,
ਛਾਂ ਹੁੰਦੀ ਆ ਤੇ
ਬਾਈ ਗਾਂ ਵਰਗਾ ਚੱਡਾ,
ਪੂਰੇ ਖੁੱਲੇ ਲੇਵੇ ਦੀ ਆ।
ਹਾਂਜੀ
ਗਾਂ ਵਰਗਾ ਚੱਡਾ
ਪ੍ਰਿੰਸ
ਹਾਂਜੀ ਹਾਂਜੀ।
ਹਾਂ।
ਮੁੱਲ
ਕੀ ਕਰਨਾ ਮੁੱਲ ਵੀਰ ਜੀ?
65,000 ਦੀ ਦੇ ਦਈਏ।
65 ਦੀ
ਨਹੀਂ ਵੀਰੇ, ਉਹ ਇਹ ਆਫਰ 'ਚ ਆ, ਆਫਰ 'ਚ।
ਹਾਂਜੀ,
ਲਾ ਰਹੀ ਆਫਰ ਇੱਥੇ ਵੀ।
ਲਾ ਆਫਰ।
ਆਫਰ ਤੁਸੀਂ ਲਾ ਦਿਓ ਅੱਜ।
ਆਫਰ ਵੀਰ ਬਗੀਚਾ
ਨਹੀਂ ਲਾਈਏ ਆਫਰ ਅੱਜ ਕੋਈ
ਲਾ ਦੋ ਲਾ ਦੋ,
ਲਾਊਗਾ।
ਹੁੰਦਾ।
ਵੇਖੀ ਜਾਏਗੀ।
ਬਗੀਚੇ ਪਾ।
ਹਾਂਜੀ,
ਆਪਾਂ ਬੋਲੇ ਨਹੀਂ, ਆਫਰ ਲਵਾਉਣੀ ਪੈਣੀ ਇੱਕ ਅੱਧੀ।
ਨਹੀਂ ਲਾਉਣੀ ਵੀਰ ਨੇ ਹਜੇ।
ਲਾ ਦਈਏ 60 ਦੀ।
ਲਾ ਦਿਓ। 60 ਦੀ ਨਾ ਦਈਏ।
ਹਾਂਜੀ,
ਹਾਂ, ਨਹੀਂ, 56,000 ਦੀ ਮੈਂ ਦੇ ਦਾਂਗੇ।
ਨਹੀਂ, 55 ਦੀ।
ਚਲੋ ਤੁਸੀਂ ਕਹਿ ਦੋ, 55,000 ਦੀ ਦੇ ਦਾਂਗੇ।
55,000 ਦੀ ਫਿਰ ਆਫਰ ਅੱਜ ਮੈਂ
ਲਓ ਜੀ, 55,000 ਦੀ ਉਹ ਵੀ ਸੱਜਰ।
55 ਦੀ। ਬਾਈਦਾ ਕੋਈ ਨਹੀਂ, ਪਰ ਦੇ ਦਾਂਗੇ 55 ਦੀ।
ਇੱਕ ਡੰਗਰ ਆਪਾਂ ਆਫਰ 'ਚ ਪਾਉਣਾ ਹੁੰਦਾ ਆ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਬਿਲਕੁਲ ਨਾਰਮਲ ਰੇਟ ਆ 55,000 ਦੀ।
ਬਾਕੀ ਹੈ ਕਾ
ਬਾਕੀ ਵੀਰ ਜੀ, ਇਹਦੇ ਅਗਲੇ ਥਾਂ 'ਚ ਮਾੜੀ ਜੀ ਭੂਰ ਜੇ।
ਨਹੀਂ,
ਅੱਛਾ ਜੀ,
ਅਗਲੇ ਥਾਂ 'ਚ ਕਿਉਂ ਵੀ ਦੱਸ ਕੇ ਦੇਣਾ।
ਉਹ ਕੋਈ ਨਹੀਂ ਆ, ਕੋਈ ਗੱਲ ਨਹੀਂ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਅਗਲੇ ਥਾਂ 'ਚ ਮਾੜੀ ਨਾਰਮਲ ਜੀ, ਪਤਾ ਨਹੀਂ ਲੱਗਦਾ, ਪਰ ਆਪਾਂ
ਓ ਯਾਰ
ਅੱਛਾ ਅੱਛਾ, ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ
ਦੱਸ ਕੇ ਦੇਣਾ, ਭੂਰ ਆ ਅਗਲੇ ਥਾਂ 'ਚ।
ਚਲੋ, ਪੂਰ ਦੀ ਤੇ ਕੋਈ ਨਹੀਂ।
ਹੈ, ਸਿਆਣੀ ਗੱਲ ਹੈ।
ਹਾਂਜੀ ਹਾਂਜੀ, ਭੂਰ ਕਿਹੜਾ ਤੇ ਤਿੱਲਣਾ ਵਿਕੰਦੀਆਂ, ਤਿੱਲਣਾ ਵਿਕ
ਲਓ ਜੀ, ਸੱਚ
ਬਸ
ਜਾਂਦੀਆਂ ਨੇ।
ਬਿਲਕੁਲ
ਇਹਦੇ
ਪੂਰ ਦੀ
ਬਿਲਕੁਲ।
ਥਾਂ ਹੀ ਚਾਰੇ ਚੱਲਦੇ ਆ।
ਨਮੂਨੇ ਦੀ ਹੁੰਦੀ ਆ।
ਠੀਕ ਹੈ, ਠੀਕ ਹੈ। ਲਓ ਜੀ, 55,000 ਦੀ ਬਿਲਕੁਲ
ਕੱਟਾ
ਮਗਰ ਮੇਲ
ਨਾਰਮਲ ਰੇਟ,
ਮਗਰ ਜੀ। ਹਾਂਜੀ
ਮੇਲ ਕਾ
ਪਿੱਛੇ ਮੇਲ ਕਾਫ।
ਹਾਂਜੀ ਹਾਂਜੀ, ਕੱਟਾ।
ਤੇ ਆਜੋ ਤੀਜੇ ਨੰਬਰ ਤੇ ਵੈੜ।
ਬੱਚਾ ਲੱਗਾ,
ਦੱਸਿਓ ਭਾਜੀ ਵੈੜ ਦੇ ਬਾਰੇ।
ਆ ਵੈੜ ਜੇ ਵੀਰ ਜੀ, ਆ ਹੁਣੇ ਅਜੇ ਬੱਚਾ ਬੰਨ੍ਹਣੇ ਨੇ, ਪਸਮ ਵੀ ਮਾੜੀ ਜੀ।
ਬੱਚਾ ਲੱਗ ਗਿਆ।
ਅੱਛਾ ਜੀ,
ਹਾਂ, ਬੱਚਾ ਲਾ ਕੇ ਬੰਨਿਆ ਬੱਚਾ, ਇਹਦੇ ਪਸਮ ਤੇ ਆਪਾਂ ਗੱਲਾਂ ਕਰਨੇ ਆ ਇੱਧਰ।
ਠੀਕ ਆ।
ਚਲੋ ਕੋਈ ਨਹੀਂ, ਪੋਲੀ ਬੜੀ ਆ।
ਤੇ ਦੁੱਧ ਵੀਰ ਜੀ ਇਹਦੇ ਕੋਲ ਹੋਊਗਾ 12 ਕਿਲੋ ਪੱਕਾ ਜਿਹੜਾ, ਪਰ ਠੰਡਾ ਕਰਕੇ ਲੀਟਰ ਵਾਲਾ 10 ਕਿਲੋ ਕੰਡੇ ਤੇ ਦੋ ਟਾਈਮ ਮੇਰੇ ਕੋਲ ਚੜਾ ਖੜੇ।
ਅੱਛਾ ਜੀ, ਠੀਕ ਆ,
ਠੀਕ ਹੈ, ਬੋਲ
ਠੀਕ ਆ, ਠੀਕ ਆ, ਠੀਕ ਆ।
ਕੰਡਾ ਭਾਵੇਂ ਕੋ ਆਪਣਾ ਨਾਲ ਲੈ ਗਿਆ।
ਸੂਆ?
ਪ੍ਰਿੰਸ ਬੋਲ।
ਸੂਆ ਵੀਰ ਜੀ ਪਹਿਲਣ ਜੇ, ਮੂੰਹ ਚਾਰ ਦੰਦ, ਛਿੱਗੀ ਹੁੰਦੀ ਜੇ।
ਠੀਕ ਆ, ਠੀਕ ਆ। ਲਓ ਜੀ, ਚਾਰ ਦੰਦ ਜੇ, ਬਾਜ ਦਾ ਬੱਚਾ ਹੀ ਆਵੇ।
ਵੇਖੋ ਵੀਰ ਜੀ, ਕਬੂਤਰ ਦਾ ਬੱਚਾ ਜੇ, ਚੰਨ ਦਾ ਟੁਕੜਾ ਵੇਖੋ।
ਲਓ ਜੀ, ਪਹਿਲਾ ਸੂਆ, ਚਾਰ ਦੰਦ ਦਾ ਜੇ ਵਹਿੜਿਆ। ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਲੱਗਾ ਵਾ। ਤੇ ਕਿੰਨਾ ਕੁ ਭਰੂ ਦੁੱਧ ਭਾਜੀ?
ਦੁੱਧ ਵੀਰ ਜੀ 12-13 ਕਿਲੋ ਕੱਢੀ ਗਈ।
ਠੀਕ ਆ। ਲਓ ਜੀ, 12 ਤੋਂ 13 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਪਹਿਲਾ ਸੂਆ ਸੂਈ ਆ। ਤੇ ਚੋਣ ਚਵਾ ਜਿਹੜਾ ਐਨ ਇੱਕ ਨੰਬਰ ਇਹਦਾ, ਭੋਲੀ ਆ ਕਰਮ ਵਾਲੀ। ਤੇ ਜਵਾਕ ਲੱਗਾ ਸੀ ਉਹਦੇ ਕਰਕੇ ਪਸਮ ਗਈ ਆ।
ਬਾਕੀ ਵੀਰ ਜੀ ਕੱਦ ਕਾਠ ਵਜਨ ਵਾਲੀ ਆ, ਪਲੀ ਪੁਲੀ ਆ।
ਹਾਂਜੀ ਹਾਂਜੀ, ਸਾਂਭੀ ਚਲੋ ਚੰਗੀ ਆ ਕਿਸੇ ਭਰਾ ਨੇ।
ਹਾਂਜੀ ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਕੁੱਦ ਚੰਗਾ ਤੇ ਹੈ ਵੀ ਬਰੀਡ ਦੇ ਵਿੱਚ ਆ।
ਪੂਰੀ ਜੰਮੀ ਪਲੀ ਆ।
ਠੀਕ ਆ, ਠੀਕ ਆ। ਲਓ ਜੀ, ਵੀਰ ਵੱਲੋਂ ਆਫਰ ਜੇ ਵੀ ਜਿਹੜਾ ਲੈ ਗਿਆ ਤੇ ਲੈ ਗਿਆ।
ਆ ਵੀ ਭਾਈ ਜਿਹੜਾ ਵੀ ਜਿਹੜਾ ਹੱਥਾ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਆ, ਠੀਕ,
ਨਹੀਂ, ਆਪਣੇ ਚੈਨਲ ਹੀ ਆਫਰਾਂ ਵਾਲੇ ਰਹਿ ਸਾਰੇ ਖੜਨਗੇ, ਏਡੀ ਗੱਲ ਇੱਥੋਂ ਨਾ ਖੜਨਗੇ ਦੂਜੇ ਥਾਂ ਲੈ ਜਾਣਗੇ, ਆਪਾਂ ਦਵਾਈ ਜਾਣੇ ਚੰਗੇ ਚੰਗੇ।
ਸਾਰੇ ਜਾਣਗੀਆਂ। ਲਓ ਜੀ, ਚੱਡਾ ਚੁੱਡਾ ਚੰਗਾ ਤੇ ਥਣ ਵੀ ਗੁਲਾਬੀ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਹੁਣ ਵੀਰ ਜੀ
ਤੇ 12 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਕੋਈ ਸਾਂਭ ਵਾਲਾ ਭਰਾ ਖੜੇ।
ਬਾਕੀ ਇਦਾਂ ਦੇ ਖਰੀਦਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ, ਕਿਉਂਕਿ ਸਾਫ ਸੁਥਰੇ ਤੇ ਜਾਇਜ਼ ਰੇਟ ਦੇ ਵਿੱਚ ਪਸ਼ੂ ਤੁਹਾਨੂੰ ਇਹਨਾਂ ਚੈਨਲਾਂ ਤੋਂ
ਬਿਲਕੁਲ ਘੱਟ ਰੇਟ ਤੇ ਸਾਡੇ ਚੈਨਲਾਂ ਦੇ।
ਠੰਡੀ ਫਿਰ ਵੀਰ ਜੀ, ਠੰਡੀ
ਮਿਲਣੇ।
ਬਿਲਕੁਲ ਬਿਲਕੁਲ।
ਪਰਵਾਹ ਥੋੜਾ ਕੋਈ। ਆਹ ਵੇਖੋ,
ਧਾਰਾ ਮਾਰ ਦੇ
ਲਓ ਜੀ, ਆਹ ਸੀਲੀਆਂ ਸੂਲੀਆਂ ਤੁਸੀਂ ਵੇਖ ਸਕਦੇ ਜੇ।
ਐਂ ਜੀ ਭਾਈ ਬਹਿ ਜਾਓ। ਵੇਖੋ
ਅੱਛਾ ਜੀ,
ਉਹਦੇ ਮੋਟਰ ਹੀ ਆਵੇ।
ਇੱਧਰ ਦੇਖੋ, ਮੈਟ ਪਾੜ ਦੋਗੇ ਮੈਟ?
ਲਓ ਜੀ, ਆਹ ਚਵਾਈ ਚੂਈ ਤੁਸੀਂ ਵੇਖ ਸਕਦੇ ਜੇ।
ਮੋਗੇ ਵਾਂਗੂ ਆਉਂਦੀ, ਮੋਗੇ ਵਾਂਗੂ।
ਵੇਖੋ, ਅਜੇ ਪਸਮੀ ਨਹੀਂ ਵੀਰ ਜੀ ਪੂਰੀ।
ਐਨ ਦੋ ਦੀ ਮੋਟਰ ਹੀ ਲੱਗੀ ਹਿਸਾਬ ਨਾਲ।
ਚੱਲ ਇਸੇ ਕਹਾ ਤੇ ਵੈੜ ਹੀ ਬੜੀ ਟੌਪ ਦੀ ਆ ਤੇ।
ਆਹ ਵੇਖੋ ਵੀਰ ਜੀ,
ਲਓ ਜੀ ਵੀਰ ਜੀ, ਪਨਾਲੇ ਵਾਂਗੂ ਆਉਂਦੀ, ਵੇਖ ਲਓ ਥੱਲੇ।
ਆਹ ਵੇਖ ਲਓ,
ਲਓ ਜੀ, ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਆ ਕਰਮ ਵਾਲੀ।
ਬਹੁਤ ਚੰਗੀ ਵੱਛੀ ਆ।
ਆਹ ਵੇਖ ਲਓ, ਆਪਾਂ ਕਿਹੜਾ ਬੱਚਾ ਛੱਡਿਆ ਥੱਲੇ।
ਨਹੀਂ ਨਹੀਂ, ਵਧੀਆ ਜੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਆਹ ਵੇਖ ਲਓ, ਬਾਕੀ ਠੰਡੀ ਥਣ ਥੁਣ ਬਹੁਤ ਸੋਹਣਾ ਲੱਗਾ।
ਠੀਕ ਹੈ, ਠੀਕ ਆ।
ਰੋਡ ਪਾਤਾ ਹਿਸਾਬ ਨਾਲ ਨੇ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ, ਐਨ ਗੁਲਾਬੀ ਥਣ ਲੱਗਾ ਪਿਆ ਵਾ।
ਇਹ ਬਿਜਲੀ ਮੁਲਾਜ਼ਮ ਵੀ ਆ ਗਏ ਆਪਣੇ।
ਠੀਕ ਹੈ, ਠੀਕ ਆ।
ਇਹ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ, ਠੀਕ ਹੈ ਜੀ।
ਗੱਲ ਬਿਲਕੁਲ ਆ, ਬਗੀਚਾ ਸਿੰਘ ਖਲੋਤਾ ਜੇ।
ਹਾਂਜੀ।
ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਚਾਚਾ,
ਠੀਕ ਹੈ, ਠੀਕ ਹੈ।
ਉਹ ਫਰਾਂ ਜੀ ਵੱਡੀਆਂ ਹੀ ਲੱਗਣ ਦੀਆਂ।
ਚੀਜ਼ ਇੱਕ ਨੰਬਰ,
ਇੱਕ ਨੰਬਰ,
ਹਾਂਜੀ ਹਾਂਜੀ,
ਚੀਜ਼ ਇੱਕ
ਠੀਕ ਆ।
ਬਿਲਕੁਲ ਬਿਲਕੁਲ ਸਹੀ
ਨੰਬਰ।
ਇੱਕ ਨੰਬਰ।
ਗੱਲ ਆ।
ਇਹਦਾ ਮੁੱਲ ਭਾਜੀ ਦੱਸ ਦਈਏ ਯਾਰ।
ਵੇਖ ਲਓ, ਵੀਰ ਨੇ ਕਹਿਤਾ ਜੇ ਇੱਕ ਨੰਬਰ ਚੀਜ਼ ਆ, ਲਾਗੇ ਆਣ ਕੇ ਦੱਸਤਾ।
ਬਾਕੀ ਵੀਰ ਜੀ ਆਪਾਂ ਪਸ਼ੂ ਵੇਚਦੇ ਆ, ਗਾਂ ਵੀਰ ਭਰਾ ਖੜਦੇ ਆ, ਆਪਾਂ ਆਪਣੇ ਪਸ਼ੂਆਂ ਦੀ ਵੀਡੀਓ ਵੇਖੀ ਦੀ ਆ
ਹਾਂਜੀ ਹਾਂਜੀ।
ਹਾਂ,
ਵੀ ਡਬਲ ਮੁੱਲ ਪਏ ਹੁੰਦੇ ਆ,
ਠੀਕ ਹੈ,
ਪਏ ਹੁੰਦੇ, ਪਏ,
ਪਏ ਹੁੰਦੇ ਆ।
ਠੀਕ ਹੈ, ਠੀਕ ਹੈ।
ਸਹੀ ਗੱਲ ਆ।
ਹੁਣ ਮੰਨ ਲਓ ਆ ਮੱਝ ਆ ਨਾ, ਆਪਾਂ 56,000 55 ਹੱਥਾਂ ਨਾ ਹਾਂ ਨਹੀਂ, ਇਹ ਅਗਲੇ ਬੰਨੇ ਜਾ ਕੇ 75 70
ਨਹੀਂ, ਸਹੀ ਗੱਲ ਇਹ ਤਾਂ। ਹਾਂਜੀ ਹਾਂਜੀ ਹਾਂਜੀ।
ਪੈਣੀ ਆ, ਪੈਣੀ ਪੈਣੀ ਆ,
75,000 ਪੈਣਾ। ਹਾਂਜੀ,
ਪੈਣੀ, ਇਹ ਤਾਂ ਗੱਲ
ਪੈਣੀ।
ਉਹ ਹੁਣ ਪਰਲੀ ਆਪਾਂ 68,000 ਰੁਪਇਆ ਆਖਿਆ ਤੇ ਉਹ ਕਿਤੇ ਦੀ ਕਿਤੇ ਚੱਲਣੀ ਆ ਜਾ ਕੇ ਹੁਣ।
ਸਹੀ ਆ ਜੀ। ਹਾਂਜੀ। ਇਹ ਤਾਂ ਗੱਲ ਸਹੀ ਆ ਤੇ ਹੈ
ਹਾਂਜੀ ਹਾਂਜੀ,
ਚਲੋ ਕੋਈ ਨਹੀਂ, ਆਪਾਂ ਆਫਰਾਂ ਹੀ ਲਾਉਣੀਆਂ ਪਰ ਫਿਰ ਵੀ।
ਚੰਗੀਆਂ ਵਾ। ਤੇ ਹਾਂਜੀ,
ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਆ ਨਾ 50,000 ਦੀ ਵੈੜ ਦੇ ਦਾਂਗੇ।
ਲੈ ਮੱਝਾਂ 55 60 ਦੀਆਂ ਤੇ ਵੈੜ 50 ਦੀ।
ਕਰ ਦਈਏ ਮਾਨਤਾਨ ਆਹ ਵੈੜ 50 ਦੀ।
ਹਾਂਜੀ, ਪਰ ਵੈੜ ਬੜੀ ਚੰਗੀ ਜੇ।
ਇਹ ਹੈ ਚੰਗੀ ਪਰ ਜਾਇਜ਼ ਜਾਇਜ਼
ਹਾਂਜੀ, ਦੁੱਧ ਵਾਲੀ ਵੈੜ ਆ ਵੀਰ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਆ।
ਨਹੀਂ ਕਰੀਏ, ਕਰ ਦਈਏ ਮਾਨਤਾਨ।
ਹਾਂਜੀ, ਕਰ ਦੋ ਤੁਸੀਂ ਕਮ ਸੇ ਕਰ ਦੋ।
45 ਦੀ ਦੇ ਦਈਏ।
ਹਾਂ, 45 ਦੀ ਦੇ ਦਾਂਗੇ।
45 ਦੀ।
ਹੋਰ ਲਾ ਲਓ ਜੇ ਥੋੜੀ ਬਹੁਤੀ ਲੋੜ।
ਪ੍ਰਿੰਸ ਵੀਰ, ਤੂੰ ਵੀ ਕਰ ਦੇ ਥੋੜਾ ਬਹੁਤਾ ਹੋਰ।
ਪ੍ਰਿੰਸ ਕਰ
ਦੇਣ ਲੈਣ ਵਾਲੀ ਵੀਰ ਜੀ ਗੱਲ ਕੀਤੀ, ਬਾਈ ਦਾ ਕੁਝ ਨਹੀਂ ਜੇ ਵੈੜ ਚ।
ਕੋਈ ਨਾ ਵਿਚਾਰੀ
ਅੱਛਾ ਜੀ,
ਹਾਂਜੀ ਹਾਂਜੀ,
ਲਾ ਗਾ।
ਚਲ ਕਰ ਦਿਓ ਥੋੜਾ ਬਹੁਤਾ।
ਇਹਨੂੰ ਪੁੱਛੀਏ
ਦੱਸੋ ਭਾਜੀ।
ਸਮਝ ਲਾ ਦੇਤੀ, ਜਿੰਨੇ ਦੀ ਤੂੰ ਕਹਿਤਾ ਓਨੇ ਦੀ ਦੇਤੀ ਉਹ।
45 ਦੀ ਆਈ ਕਿੰਨੇ ਦੀ?
ਅੱਛਾ,
ਚਲੋ 1000 ਹੋਰ ਛੱਡ ਦਾਂਗੇ, 44 ਦੀ ਦੇ ਦਾਂਗੇ ਵੀਰ ਜੀ,
ਸਮਝ ਲਾ ਦੇਤੀ,
ਜਾਂ 43
ਠੀਕ।
ਦੇਤੀ,
ਦੀ ਹੋ ਗਈ। ਹਾਂ,
ਲਓ ਜੀ,
ਸਮਝ ਲਾ ਜਾ ਦੇਤੀ ਆ, ਜਾ ਦੇਤੀ ਸਮਝ ਲਾ।
43 ਦੀ ਦੇ ਦਾਂਗੇ ਯਾਰ। ਪਰ ਵੈੜ ਵੀ ਨਾ ਕੋਈ ਮੇਰਾ ਭਰਾ ਗੱਡੀ ਵਾਲਾ ਲੈ ਜੇ, ਬਾਹਰ ਦਾ ਜੰਮੂ ਵਾਲਾ ਲੈ ਜੇ, ਘਰ ਵਾਲਾ ਲੈ ਜੇ, ਸਾਰੇ ਪੱਖੋਂ ਵੈੜ ਚੱਲਦੀ ਆ, ਪਲੀ ਜੁੜੀ ਆ ਵੈੜ, ਜਿੰਨੀ ਵੀ ਸੋਹਣੀ ਸੁਨੱਖੀ ਆ।
ਠੀਕ ਆ, ਲਓ। ਅੱਛਾ ਜੀ। ਨਹੀਂ, ਬਿਲਕੁਲ ਬਿਲਕੁਲ ਜੀ, ਰਾਜੀ ਆ, ਰਾਜੀ ਆ ਕਰਮ ਵਾਲੀ।
ਵੇਖੋ,
ਲਓ ਜੀ, 43,000 ਦੀ ਤੇ ਦੁੱਧ ਚੰਗਾ ਕੱਢੀ ਜਾਊਗੀ, ਚੱਡਾ ਚੁੱਡਾ ਚੰਗਾ ਕਰਮ ਵਾਲੀ ਦਾ।
ਠੰਡੀ ਸੀਲ ਆ, ਠੰਡੀ ਸੀਲ ਆ।
ਬਾਕੀ ਵੀਰ ਨੇ ਸੇਲ ਵਾਲਾ ਕੰਮ ਹੀ ਕਰਤਾ ਅੱਜ।
ਆਹ ਵੇਖੋ ਵੀਰ ਜੀ।
ਬਿਲਕੁਲ ਬਿਲਕੁਲ ਜੀ, ਆਫਰਾਂ ਲਾਤੀਆਂ ਵੀਰ ਨੇ, ਆਫਰਾਂ ਹੀ ਲਾਤੀਆਂ, ਵੱਡੀਆਂ ਆਫਰਾਂ।
ਹਾਂਜੀ ਹਾਂਜੀ,
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਦਾਂ ਦੇ ਪਸ਼ੂ ਆਪਾਂ ਰੋਜ਼ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਨਿੱਕੇ ਨਿੱਕੇ ਰੇਟ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ। ਤੇ ਵੀਡੀਓ ਪੂਰੀ ਵੇਖਣ ਲਈ
ਬਾਕੀ ਲਾਈਕ ਕਮੈਂਟ ਮੇਰਾ ਭਰਾ ਸ਼ੇਅਰ ਜ਼ਰੂਰ ਕਰੇ ਵੀਡੀਓ।
ਠੀਕ ਆ ਜੀ, ਵੀਡੀਓ ਪੂਰੀ ਵੇਖਣ ਲਈ।
ਹਾਂਜੀ ਹਾਂਜੀ, ਪਸ਼ੂ ਐਂ ਜੀ ਸਸਤੇ ਬਸ ਮਿਲਣਗੇ,
ਰੋਜ਼ ਤੇ ਰੋਜ਼।
ਬਿਲਕੁਲ ਸਹੀ ਗੱਲ ਹੈ ਜੀ, ਆਪਣੇ ਚੈਨਲ।
20,000 ਮਾਰਕੀਟ ਨਾਲੋਂ ਸਸਤੇ ਮਿਲਣਗੇ। ਹਾਂਜੀ ਹਾਂਜੀ,
ਠੀਕ ਆ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਠੀਕ ਹੈ ਜੀ।